ਬੁਰਾ ਕਰੇ ਸੋ ਕੇਹਾ ਸੀਜੈ, ਆਪਣੇ ਰੋਹ ਆਪੇ ਹੀ ਦੱਜੈ। ਮਨਮੁਖ ਕਮਲਾ ਰਗੜੈ ਲੂਜੈ, ਗੁਰਮੁਖ ਹੋਏ ਤਿਸ ਸਭ ਕਿਛ ਸੂਝੈ। ਇਹ ਪਾਵਨ ਸ਼ਲੋਕ ਆਪ ਜੀ ਨੇ ਸ਼ਲੋਕ ਵਾਰਾਂ ਤੇ ਵਧੀਕ ਅੰਦਰੋਂ ਸਰਵਣ ਕੀਤਾ ਹੈ। ਇਸ ਪਾਵਨ ਸ਼ਲੋਕ ਦੇ ਅੰਦਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਇੱਕ ਤੇ ਸਤਿਗੁਰ ਨੇ ਇੱਥੇ ਮਨਮੁਖ ਦੀ ਗੱਲ ਕੀਤੀ ਹੈ ਕਿ ਉਹ ਆਪਣੇ ਮਨ ਪਿੱਛੇ ਕਰਮ ਕਰਨ ਕਰਕੇ ਕਿਵੇਂ ਦੁਖੀ ਹੁੰਦਾ ਹੈ, ਤੇ ਦੂਸਰੀ ਸਤਿਗੁਰ ਨੇ ਗੱਲ ਕੀਤੀ ਵੀ ਜਿਹੜਾ ਗੁਰਮੁਖ ਹੈ ਉਹ ਆਪਣੇ ਮਨ ਨੂੰ ਕਿਵੇਂ ਜਿੱਤਦਾ ਹੈ, ਆਪਣੇ ਮਨ ਨਾਲ ਉਹਨੂੰ ਕਿੰਨਾ ਕੁ ਸੰਘਰਸ਼ ਕਰਨਾ ਪੈਂਦਾ ਹੈ, ਕਿੰਨਾ ਕੁ ਲੜਨਾ ਪੈਂਦਾ ਹੈ। ਪਰਮਾਤਮਾ ਨੇ, ਰੱਬ ਜੀ ਨੇ ਮਨੁੱਖ ਨੂੰ ਜਿਹੜੀ ਸਮਝ ਦਿੱਤੀ ਹੈ, ਉਹਦੇ ਅੰਦਰ ਹਰ ਵੇਲੇ ਦੋ ਤਰ੍ਹਾਂ ਦੇ ਕਰਮ ਜਨਮ ਲੈਂਦੇ ਹੀ ਲੈਂਦੇ ਨੇ, ਦੋ ਤਰ੍ਹਾਂ ਦੀ ਸੋਚ, ਦੋ ਤਰ੍ਹਾਂ ਦੀ ਵਿਚਾਰ। ਕਿਸੇ ਚੀਜ਼ ਨੂੰ ਵੇਖਣਾ, ਉਸ ਪਰਥਾਏ ਦੋ ਤਰ੍ਹਾਂ ਦੀ ਸੋਚ ਹਰ ਵੇਲੇ ਮੇਰੇ ਤੁਹਾਡੇ ਸਭਨਾਂ ਦੇ ਅੰਦਰ ਚੱਲਦੀ ਹੈ। ਜਦੋਂ ਸੰਸਾਰ ਨੂੰ ਵੇਖਣੇ ਆ, ਸੰਸਾਰ ਦਾ ਮੈਥਡ, ਸੰਸਾਰ ਦਾ ਹਿਸਾਬ ਕੁਝ ਹੋਰ ਹੁੰਦਾ ਹੈ। ਦੁਨਿਆਵੀ ਤੌਰ ਤੇ ਹਰ ਬੰਦਾ ਆਪਣੇ ਮਤਲਬ ਲਈ, ਆਪਣੇ ਆਪ ਲਈ ਜੀ ਰਿਹਾ। ਤੁਸੀਂ ਦੇਖੋ, ਕਿਸੇ ਜੰਗਲ ਦੇ ਅੰਦਰ ਅਨੇਕਾਂ ਤਰ੍ਹਾਂ ਦੇ ਜੀਵ ਰਹਿੰਦੇ ਨੇ, ਪਸ਼ੂ ਰਹਿੰਦੇ ਨੇ, ਪੰਛੀ ਰਹਿੰਦੇ ਨੇ। ਉਹਨਾਂ ਵਿੱਚ ਆਪਣੇ ਆਪ ਇੱਕ ਆਪਣੇ ਆਪ ਵਿੱਚ ਇੱਕ ਸਟਰਗਲ ਚੱਲ ਰਿਹਾ ਹੈ। ਆਪਣੇ ਆਪ ਨੂੰ ਉਹਨਾਂ ਨੇ ਜਿੰਦਾ ਕਿਵੇਂ ਰੱਖਣਾ ਹੈ, ਤੇ ਆਪਣੇ ਆਪ ਨੂੰ ਜਿੰਦਾ ਰੱਖਣ ਦੇ ਲਈ ਕਰਦੇ ਕੀ ਨੇ? ਫਿਰ ਇੱਕ ਦੂਜੇ ਨੂੰ ਖਾ ਰਿਹਾ, ਦੂਜਾ ਤੀਜੇ ਨੂੰ ਖਾ ਰਿਹਾ। ਕੁਦਰਤ ਵਿੱਚ ਇਹ ਵਰਤਾਰਾ ਚੱਲ ਰਿਹਾ ਹੈ। ਪਰ ਪਰਮਾਤਮਾ ਨੇ ਕਿਰਪਾ ਕਰਕੇ ਮਨੁੱਖ ਨੂੰ ਇਸ ਤੋਂ ਅੱਗੇ ਕੁਝ ਹੋਰ ਸਮਝ ਦਿੱਤੀ।
ਜਿੱਥੇ ਇਹਨੇ ਕੁਦਰਤ ਵਿੱਚ ਕੁਦਰਤ ਦੇ ਸਾਧਨਾਂ ਨੂੰ ਵਰਤਿਆ ਤੇ ਵਰਤ ਕੇ ਇਹਨੇ ਆਪਣੇ ਲਈ ਵੀ ਆਹਰ ਪੈਦਾ ਕੀਤੇ, ਦੂਜਿਆਂ ਲਈ ਵੀ ਆਹਰ ਪੈਦਾ ਕੀਤੇ। ਇਹਨੇ ਸਿਰਫ ਆਪਣਾ ਉਦਰ ਨਹੀਂ ਭਰਿਆ, ਇਹਨੇ ਆਪਣੇ ਉਦਰ ਭਰਨ ਦੇ ਨਾਲ ਨਾਲ ਇਹਨੇ ਦੂਜਿਆਂ ਦੇ ਲਈ ਸੋਚਣਾ ਸ਼ੁਰੂ ਕੀਤਾ। ਪਰ ਉਹ ਸੋਚ ਚੱਲਦਿਆਂ ਚੱਲਦਿਆਂ ਅੱਜ ਇੱਥੇ ਆ ਗਈ ਹੈ ਕਿ ਬੰਦਾ ਕਰ ਤੇ ਰਿਹਾ ਹੈ ਸਭ ਕੁਝ ਅੱਜ ਵੀ, ਪਰ ਉਸ ਕੀਤੇ ਦੇ ਪਿੱਛੇ ਚੀਜ਼ ਆ ਗਈ, ਮੈਨੂੰ ਕੀ ਮਿਲਿਆ, ਮੇਰਾ ਕੀ ਪ੍ਰੋਫਿਟ ਹੈ, ਮੇਰਾ ਕੀ ਲਾਭ ਹੈ। ਜਿੱਥੇ ਇਹ ਗੱਲ ਆ ਗਈ ਨਾ ਵੀ ਮੇਰਾ ਕੀ ਲਾਭ ਹੈ, ਉੱਥੇ ਫਿਰ ਬੰਦਾ ਹਰ ਚੀਜ਼ ਵਿੱਚ ਸੌਦਾ ਕਰਦਾ ਹੈ, ਹਰ ਚੀਜ਼ ਵਿੱਚ ਵਪਾਰ ਕਰਦਾ ਹੈ। ਭਾਵੇਂ ਉਹ ਖੇਤੀਬਾੜੀ ਹੋਵੇ, ਭਾਵੇਂ ਉਹ ਬਿਜ਼ਨਸ ਹੋਵੇ, ਭਾਵੇਂ ਉਹ ਸਕੂਲਿੰਗ ਹੋਵੇ, ਐਜੂਕੇਸ਼ਨ, ਕੋਈ ਵੀ ਚੀਜ਼ ਹੋਵੇ, ਫਿਰ ਹਰ ਚੀਜ਼ ਇੱਕ ਵਪਾਰ ਬਣ ਜਾਂਦੀ ਹੈ, ਇੱਕ ਮਨੁੱਖ ਦੇ ਲਈ ਇੱਕ ਬਿਜ਼ਨਸ ਬਣ ਜਾਂਦੀ ਹੈ। ਉਹਦੇ ਵਿੱਚੋਂ ਲਾਭ ਵੇਖਦਾ ਹੈ, ਉਹਦੇ ਵਿੱਚੋਂ ਆਪਣਾ ਮੁਨਾਫਾ ਵੇਖਦਾ ਹੈ। ਇਹ ਸੋਚ ਸਾਡੇ ਸਮਾਜ ਵਿੱਚ ਬਣੀ। ਦੇਖੋ, ਪੁਰਾਣੇ ਸਮਿਆਂ ਦੇ ਵਿੱਚ ਇੱਕੋ ਘਰ ਦੀ ਇੱਕ ਛੱਤ ਦੇ ਥੱਲੇ ਕਿੰਨੇ ਕਿੰਨੇ ਪਰਿਵਾਰ, ਪੂਰਾ ਦਾ ਪੂਰਾ ਕੁਣਬਾ ਵੀ ਰਹਿ ਲੈਂਦਾ ਹੁੰਦਾ ਸੀ। ਮਤਲਬ ਪੰਜ ਛੇ ਭਰਾ ਨੇ, ਭੈਣਾਂ ਨੇ, ਸਾਰੇ ਅੱਗੋਂ ਉਹਨਾਂ ਦਾ ਪਰਿਵਾਰ ਹੈ, ਸਾਰੇ ਇਕੱਠੇ ਰਹਿ ਰਹੇ ਹੁੰਦੇ ਸਨ। ਕਿਸੇ ਨੂੰ ਕੋਈ ਮਤਲਬ ਨਹੀਂ ਸੀ ਹੁੰਦਾ, ਇਕੱਠੇ ਚੁੱਲ੍ਹੇ ਤੇ ਬਹਿ ਕੇ ਰੋਟੀ ਖਾ ਲੈਣੀ। ਪਰ ਅੱਜ ਚੀਜ਼ਾਂ ਘਰ ਵਿੱਚ ਮੌਜੂਦ ਹੁੰਦੀਆਂ ਨੇ। ਜੇ ਭਰਾ ਦਾ ਪੁੱਤਰ, ਜੇ ਭਰਾ ਦੇ ਬੱਚੇ ਘਰ ਆ ਵੀ ਜਾਣ ਤੇ ਅੱਗੋਂ ਚਾਚੀ ਨੂੰ, ਤਾਈ ਨੂੰ ਪਹਿਲੋਂ ਚਿੰਤਾ ਲੱਗ ਜਾਂਦੀ ਹੈ ਕਿਤੇ ਘਰ 'ਚ ਪਈਆਂ ਚੀਜ਼ਾਂ ਇਹਨਾਂ ਨੂੰ ਦਿਸ ਨਾ ਜਾਣ, ਇਹ ਨਾ ਖਾ ਜਾਣ। ਇਹ ਸੋਚ ਬਣ ਗਈ ਨਾ ਅੱਜ ਸਾਡੇ ਜੀਵਨ ਦੇ ਅੰਦਰ। ਜਿਹੜੀ ਗੱਲ ਸਤਿਗੁਰ ਨੇ ਅੱਜ ਕੀਤੀ ਹੈ, ਇੱਕ ਗੱਲ ਚੇਤੇ ਰੱਖੋ, ਬਾਣੀ ਨੇ ਨਾ ਸਿਰਫ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਿਹੜੀ ਹੈ ਨਾ, ਇਹ ਮੈਂ ਬੜੀ ਵਾਰੀ ਬੇਨਤੀ ਕਰਨਾ, ਇਹ ਕੋਈ ਵੇਦਾਂ ਸ਼ਾਸਤਰਾਂ ਦਾ ਕੋਈ ਉਹ ਮੰਤਰ ਨਹੀਂ ਜਿਹਨੂੰ ਸਮਾਜ ਦੇ ਅੰਦਰ ਧਰਮੀ ਲੋਕਾਂ ਨੇ ਬਣਾ ਕੇ ਪੇਸ਼ ਕੀਤਾ ਹੈ। ਇੱਕ ਜੀਵਨ ਜਾਂਚ ਹੈ। ਦੇਖੋ, ਬੜੇ ਪਿਆਰੇ ਬਚਨ ਨੇ ਅੱਜ ਜਿਹੜੇ ਸਤਿਗੁਰ ਕਹਿ ਰਹੇ ਨੇ, ਜਿਹੜੇ ਮੈਂ ਤੁਹਾਡੇ ਨਾਲ ਬਚਨ ਸਾਂਝੇ ਕੀਤੇ ਨੇ, ਤੁਹਾਨੂੰ ਉਹਨਾਂ ਦੀ ਝਲਕ ਮਿਲੇਗੀ ਇਹਨਾਂ ਸ਼ਬਦਾਂ ਵਿੱਚੋਂ। ਪਾਤਸ਼ਾਹ ਜੀ ਕਹਿੰਦੇ ਨੇ ਬੁਰਾ ਕਰੇ। ਸਤਿਗੁਰ ਕਹਿੰਦੇ ਨੇ ਜਦੋਂ ਕੋਈ ਕਿਸੇ ਦਾ ਬੁਰਾ ਕਰਦਾ ਹੈ, ਬੁਰਾ ਕਰੇ ਸੋ ਕੇਹਾ ਸੀਜੈ। ਬੁਰਾ ਕਿਉਂ ਕਰਦਾ ਹੈ ਬੰਦਾ ਕਿਸੇ ਦਾ? ਕਿਉਂ ਬੁਰਾ ਕੀਤਾ? ਬੁਰਾ ਇਸ ਕਰਕੇ ਕੀਤਾ ਵੀ ਉਹਨੂੰ ਆਪ ਕਿਸੇ ਦੇ ਬੁਰੇ ਵਿੱਚੋਂ ਆਪਣਾ ਚੰਗਾ ਨਜ਼ਰ ਆ ਰਿਹਾ ਸੀ। ਇੰਨੀ ਮਿਲਾਵਟ ਹਰ ਚੀਜ਼ ਦੇ ਵਿੱਚ ਕਿਉਂ? ਬੁਰੀ ਗੱਲ ਹੈ ਨਾ, ਬੁਰਾ ਕਰਮ ਹੈ। ਪਤਾ ਹੈ ਵੀ ਇਹਦੇ ਨਾਲ ਕਿੰਨਾ ਨੁਕਸਾਨ ਹੋਏਗਾ ਮਨੁੱਖਤਾ ਦਾ, ਪਰ ਕਰਨ ਵਾਲਾ ਕਰ ਰਿਹਾ। ਕਿਉਂ ਕਰ ਰਿਹਾ? ਕਿਉਂਕਿ ਉਹਨੂੰ ਉਹਦੇ ਵਿੱਚੋਂ ਆਪਣਾ ਫਾਇਦਾ ਨਜ਼ਰ ਆ ਰਿਹਾ, ਉਹਨੂੰ ਆਪਣਾ ਪ੍ਰੋਫਿਟ ਨਜ਼ਰ ਆ ਰਿਹਾ। ਮੈਂ ਪਹਿਲੋਂ ਬੇਨਤੀ ਕੀਤੀ, ਜਦੋਂ ਹਰ ਚੀਜ਼ ਵਪਾਰ ਬਣਦੀ ਹੈ, ਜਦੋਂ ਹਰ ਚੀਜ਼ ਬਿਜ਼ਨਸ ਬਣਦੀ ਹੈ, ਉਦੋਂ ਮਨੁੱਖੀ ਕਦਰਾਂ ਕੀਮਤਾਂ ਨਹੀਂ ਰਹਿ ਜਾਂਦੀਆਂ, ਫਿਰ ਫਿਰ ਜੰਗਲ ਹੋ ਜਾਂਦਾ ਹੈ। ਤੇ ਜੰਗਲ ਦਾ ਨਿਯਮ ਕੀ ਹੁੰਦਾ ਹੈ? ਜਿੰਦਾ ਰਹਿਣਾ ਹੈ ਤੇ ਦੂਜੇ ਨੂੰ ਖਾਓ। ਜੰਗਲ ਉਹੀ ਹੈ ਨਾ ਜੀ, ਜਿੱਥੇ ਤੁਸੀਂ ਆਪਣਾ ਜੀਵਨ ਜੇ ਬਣਾ ਕੇ ਰੱਖਣਾ ਤੇ ਤੁਹਾਨੂੰ ਦੂਜੇ ਨੂੰ ਖਾਣਾ ਹੀ ਪੈਣਾ ਹੈ, ਭਾਵੇਂ ਉਹ ਤੁਹਾਡੇ ਜਾਤੀ ਦਾ ਕਿਉਂ ਨਾ ਹੋਵੇ, ਭਾਵੇਂ ਉਹ ਤੁਹਾਡੀ ਤੁਹਾਡੇ ਜਿਸ ਜਿਸ ਜਾਤ ਵਿੱਚ ਭਾਵ ਜਿਹੋ ਜਿਹਾ ਤੁਹਾਨੂੰ ਰੱਬ ਨੇ ਸਰੂਪ ਦਿੱਤਾ, ਭਾਵੇਂ ਉਹੋ ਜਿਹਾ ਕਿਉਂ ਨਾ ਹੋਵੇ, ਤੁਹਾਨੂੰ ਜੇ ਜਿੰਦਾ ਰਹਿਣਾ ਹੈ ਤੇ ਤੁਹਾਨੂੰ ਖਾਣਾ ਪਏਗਾ। ਇਹ ਇਹ ਸਿਸਟਮ ਸਮਾਜ ਦਾ ਬਣ ਗਿਆ ਅੱਜ। ਤੇ ਗੁਰਦੇਵ ਪਿਤਾ ਜੀ ਗੱਲ ਕਹਿ ਰਹੇ ਨੇ, ਪਾਤਸ਼ਾਹ ਕਹਿੰਦੇ ਨੇ ਬੁਰਾ ਕਰੇ, ਜਦੋਂ ਕੋਈ ਕਿਸੇ ਦਾ ਬੁਰਾ ਕਰਦਾ ਹੈ, ਸੋ ਕੇਹਾ ਸੀਜੈ। ਸੀਜੈ ਦਾ ਅਖਰੀ ਅਰਥ ਹੁੰਦਾ ਹੈ ਕਾਮਯਾਬ ਹੋਣਾ, ਸਕਸੈਸਫੁਲ ਹੋਣਾ। ਕੋਈ ਬੰਦਾ ਕਾਮਯਾਬੀ ਦੇ ਰਸਤੇ ਲੱਭਦਾ ਹੈ ਨਾ, ਇੱਕ ਕਾਮਯਾਬੀ ਹੁੰਦੀ ਹੈ ਬੜੇ ਚੰਗੇ ਢੰਗ ਦੇ ਨਾਲ। ਆਪਾਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਕਿਉਂ ਪੜ੍ਹਾਉਂਦੇ ਹਾਂ? ਇਹ ਪੜ੍ਹ ਲਿਖ ਕੇ ਕਾਮਯਾਬ ਹੋ ਜਾਣ। ਤੇ ਮਾਫ ਕਰਨਾ, ਜੇ ਬੱਚਾ ਪੜ੍ਹ ਲਿਖ ਕੇ ਡਾਕਟਰ ਵੀ ਬਣ ਗਿਆ, ਕਾਮਯਾਬ ਹੋ ਗਿਆ ਨਾ ਜੀ, ਡਾਕਟਰ ਬਣ ਗਿਆ, ਡਾਕਟਰ ਮਾਂ ਬਾਪ ਪੜ੍ਹਨ ਵਾਲੇ ਬੱਚੇ ਨੇ ਸੋਚਿਆ ਬਣ ਗਿਆ। ਹੁਣ ਜਦੋਂ ਉੱਥੇ ਪਹੁੰਚਦਾ ਹੈ ਨਾ, ਉੱਥੇ ਪਹੁੰਚਣ ਤੋਂ ਬਾਅਦ ਜੇ ਉਹਦੇ ਕੋਲ ਮਨੁੱਖੀ ਕਦਰਾਂ ਕੀਮਤਾਂ ਨਹੀਂ ਹੈਗੀਆਂ, ਜੇ ਉਹ ਉਹਦੀ ਮੈਂਟੈਲਿਟੀ ਇੱਕ ਜੰਗਲ ਰਾਜ ਵਾਲੀ ਹੈ, ਤੇ ਕੀ ਕਰੇਗਾ ਫਿਰ? ਉਹ ਉਹਦੇ ਵਿੱਚੋਂ ਆਪਣਾ ਪ੍ਰੋਫਿਟ ਲੱਭੇਗਾ। ਕਿੰਨਾ ਕੁਝ ਸਾਡੇ ਸਮਾਜ ਵਿੱਚ ਹੋ ਰਿਹਾ ਹੈ। ਚੰਗਾ ਭਲਾ ਬੰਦਾ ਹੁੰਦਾ ਹੈ, ਹਸਪੀਟਲ ਵਿੱਚ ਜਾਂਦਾ ਹੈ, ਆਪਣੇ ਮਤਲਬ ਲਈ ਕੀ ਕੁਝ ਕਰ ਦਿੱਤਾ ਜਾਂਦਾ। ਜਿੱਥੇ ਚੰਗੇ ਨੇ, ਮਾੜੇ ਮਾੜੇ ਨੇ, ਉੱਥੇ ਚੰਗੇ ਵੀ ਹੈਗੇ ਨੇ। ਤੁਹਾਨੂੰ ਰੱਬ ਵਰਗੇ ਵੀ ਦਿਸਣਗੇ ਸੰਸਾਰ ਦੇ ਅੰਦਰ। ਕਿਉਂ? ਕਿਉਂਕਿ ਉਹਨਾਂ ਦੀ ਸਕੂਲਿੰਗ ਅੱਛੀ ਹੈ, ਉਹਨਾਂ ਦੀ ਐਜੂਕੇਸ਼ਨ ਚੰਗੀ ਹੈ। ਐਜੂਕੇਸ਼ਨ ਦਾ ਮਤਲਬ ਇਹ ਨਹੀਂ ਕਿ ਉਹ ਚੰਗੇ ਡਾਕਟਰ ਬਣ ਗਏ ਨੇ, ਉਹ ਚੰਗੇ ਵਕੀਲ ਬਣ ਗਏ ਨੇ, ਨਹੀਂ। ਸਕੂਲਿੰਗ ਦਾ ਮਤਲਬ ਹੈ ਉਹਨਾਂ ਦੀ ਜਿਹੜੀ ਜੀਵਨ ਦੀ ਆਧਾਰ ਹੈ ਨਾ, ਆਧਾਰਸ਼ਿਲਾ, ਉਹ ਬੜੀ ਚੰਗੀ ਹੈ। ਉਹਨਾਂ ਦੀ ਸੋਚ ਦੇ ਅੰਦਰ ਅੰਦਰ ਅਜੇ ਮਨੁੱਖੀ ਮਨੁੱਖੀ ਸੁਭਾਅ, ਮਨੁੱਖੀ ਕਦਰਾਂ ਕੀਮਤਾਂ ਜੀਵਤ ਨੇ। ਉਹ ਅਜੇ ਜੰਗਲ ਵਾਲਾ ਜੀਵਨ ਨਹੀਂ ਜੀਣਾ ਸਿੱਖੇ, ਉਹ ਅਜੇ ਵਪਾਰੀ ਨਹੀਂ ਬਣੇ, ਉਹ ਅਜੇ ਬਿਜ਼ਨਸਮੈਨ ਨਹੀਂ ਬਣੇ।
ਉਹਨਾਂ ਨੂੰ ਸਮਝ ਹੈ, ਪਰ ਬਹੁਤੇ ਐਸੇ ਵੀ ਨੇ ਸੰਸਾਰ ਦੇ ਅੰਦਰ ਜਿਨ੍ਹਾਂ ਲਈ ਇਹ ਵਪਾਰ ਹੈ, ਜਿਨ੍ਹਾਂ ਲਈ ਇਹ ਬਿਜ਼ਨਸ ਹੈ। ਸਤਿਗੁਰ, ਇਹ ਕੋਈ ਇੱਕ ਫੀਲਡ ਦੀ ਗੱਲ ਨਹੀਂ ਹੈਗੀ। ਤੁਸੀਂ ਕਿਤੇ ਵੀ ਚਲੇ ਜਾਓ, ਛੋਟੇ ਤੋਂ ਛੋਟਾ ਕੰਮ ਕਰਨ ਵਾਲਾ, ਵੱਡੇ ਤੋਂ ਵੱਡਾ ਕੰਮ ਕਰਨ ਵਾਲਾ, ਮਾਫ ਕਰਨਾ, ਜਿਹਦਾ ਜਿੱਡਾ ਵੱਡਾ ਕਾਰਜ ਹੈ ਉਹਦੇ ਅੰਦਰ ਉਨੀ ਲਾਲਸਾ ਜ਼ਿਆਦਾ ਹੈ, ਉਹਦੇ ਅੰਦਰ ਕਾਮਯਾਬ ਹੋਣ ਦੀ ਉਨੀ ਲਾਲਸਾ ਜ਼ਿਆਦਾ ਹੈ। ਤੇ ਜਿਹਦੇ ਅੰਦਰ ਜਿੰਨੀ ਲਾਲਸਾ ਜ਼ਿਆਦਾ ਹੈ, ਉਹ ਉਨੇ ਤਰ੍ਹਾਂ ਦੇ ਫੰਡੇ, ਉਨੇ ਤਰ੍ਹਾਂ ਦੇ ਤਰੀਕੇ, ਉਨੇ ਤਰ੍ਹਾਂ ਦੇ ਸੰਜਮ, ਉਨੇ ਤਰ੍ਹਾਂ ਦੀਆਂ ਜੁਗਤਾਂ ਵਰਤਦਾ ਹੈ। ਉਹ ਨਹੀਂ ਵੇਖਦਾ ਕੀ ਭਲਾ ਹੈ, ਕੀ ਚੰਗਾ ਹੈ। ਲੋਕ ਤੇ ਇੱਥੋਂ ਤੱਕ ਕਰਨ ਲੱਗ ਪਏ, ਜਿਹੜੀ ਚੀਜ਼ ਦੀ ਡੇਟ ਲੰਘ ਗਈ ਏ, ਉਹਦੇ ਤੇ ਫਿਰ ਦੁਬਾਰਾ ਪਰਚੀ ਚਿਪਕਾ ਕੇ ਫਿਰ ਦੁਬਾਰਾ ਬਾਜ਼ਾਰ ਚੋਂ ਲੈ ਆਓ। ਉਹਨੂੰ ਲੱਗ ਰਿਹਾ ਵੀ ਇਹ ਖਰਾਬ ਕਿਉਂ ਹੋਵੇ, ਇਹਦੇ ਵਿੱਚ ਵੀ ਮੇਰਾ ਮੈਂ ਬਣਾਇਆ ਹੈ, ਇਹਦੇ ਵਿੱਚ ਮੇਰਾ ਸਰਮਾਇਆ ਲੱਗਾ ਹੈ, ਉਹਦੇ ਵਿੱਚ ਵੀ ਬੰਦਾ ਆਪਣਾ ਪ੍ਰੋਫਿਟ ਦੇਖ ਰਿਹਾ ਹੈ। ਪਰ ਉਹਨੂੰ ਇਹ ਨਹੀਂ ਪਤਾ ਕਿ ਜੇ ਮੇਰੇ ਘਰ ਵੀ ਧੀਆਂ ਪੁੱਤਰ ਨੇ ਤੇ ਕਿਸੇ ਹੋਰ ਦੇ ਘਰ ਵੀ ਨੇ, ਜੇ ਉਹਨਾਂ ਤੱਕ ਪਹੁੰਚੇਗਾ ਜ਼ਹਿਰ ਤੇ ਕੱਲ੍ਹ ਨੂੰ ਮੇਰਿਆਂ ਤੱਕ ਵੀ ਕਿਸੇ ਤਰੀਕੇ ਨਾਲ ਆਏਗਾ। ਜੇ ਕਿਸੇ ਦੂਜੇ ਦੇ ਨਹੀਂ ਰਹਿਣਗੇ ਤੇ ਰਹਿਣੇ ਮੇਰੇ ਵੀ ਕੋਈ ਨਹੀਂ। ਪਰ ਸੋਚ ਹੈ ਨਾ, ਦਾਤਾ ਜੀ ਇਹ ਗੱਲ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਬੁਰਾ ਕਰੇ, ਜਦੋਂ ਕੋਈ ਬੁਰਾ ਕਰਨਾ ਸੋਚ ਲੈਂਦਾ ਵੀ ਮੈਂ ਬੁਰਾ ਹੀ ਕਰਨਾ ਹੈ, ਤੇ ਸਤਿਗੁਰ ਜੀ ਕਹਿੰਦੇ ਨੇ ਸੋ ਕੇਹਾ ਸੀਜੈ। ਦਾਤਾ ਜੀ ਕਹਿੰਦੇ ਨੇ ਉਹ ਕਿਵੇਂ ਕਾਮਯਾਬ ਹੋਏਗਾ? ਉਹ ਕਾਮਯਾਬ ਨਹੀਂ ਹੋ ਸਕਦਾ ਜ਼ਿੰਦਗੀ ਦੇ ਅੰਦਰ, ਕਦੀ ਵੀ ਨਹੀਂ ਹੋ ਸਕਦਾ। ਹੁਣ ਮੈਂ ਛੋਟੀ ਜਿਹੀ ਐਗਜ਼ਾਮਪਲ ਤੁਹਾਡੇ ਤੁਹਾਡੇ ਸਾਹਮਣੇ ਦੋ ਉਦਾਹਰਨਾਂ ਇਤਿਹਾਸ ਵਿੱਚੋਂ ਰੱਖਦੇ ਹਾਂ। ਗੁਰੂ ਅਮਰਦਾਸ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬਹਿੰਦੇ ਨੇ ਗੁਰੂ ਅੰਗਦ ਦੇਵ ਸਾਹਿਬ ਜੀ ਤੋਂ ਬਾਅਦ, ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਦੋ ਸੁਪੁੱਤਰ ਨੇ, ਇੱਕ ਬਾਬਾ ਦਾਤੂ ਜੀ ਨੇ, ਦੂਜੇ ਬਾਬਾ ਦਾਸੂ ਜੀ ਨੇ। ਸਤਿਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਬਾਬਾ ਬੁੱਢਾ ਜੀ ਨੂੰ ਕਹਿੰਦੇ ਨੇ ਵੀ ਬਾਬਾ ਬੁੱਢਾ ਜੀ, ਤੁਸੀਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਗੁਰਿਆਈ ਦਾ ਤਿਲਕ ਦਿਓ, ਅੱਜ ਤੋਂ ਬਾਅਦ ਸਾਡੀ ਥਾਂ ਤੇ ਇਹ ਸਿੱਖਾਂ ਦੇ ਤੀਜੇ ਗੁਰੂ ਹੋਣਗੇ, ਬਾਬੇ ਨਾਨਕ ਦੇ ਪੰਥ ਨੂੰ ਲਿਜਾਣ ਵਾਲੇ ਅੱਗੇ ਇਹ ਨੇ ਜਿਨ੍ਹਾਂ ਨੇ ਅਗਲਾ ਕਾਰਜ ਕਰਨਾ ਹੈ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਉਸ ਥਾਂ ਤੇ ਬਹਿੰਦੇ ਨੇ ਜਿੱਥੇ ਗੁਰੂ ਅੰਗਦ ਦੇਵ ਸਾਹਿਬ ਜੀ ਬੈਠ ਕੇ ਸੰਗਤ ਨੂੰ ਉਪਦੇਸ਼ ਦਿੰਦੇ ਨੇ, ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਉਸ ਥਾਂ ਤੇ ਆ ਕੇ ਬਹਿੰਦੇ ਨੇ। ਤੇ ਜਦੋਂ ਬਹਿੰਦੇ ਨੇ ਤੇ ਬਾਬਾ ਦਾਤੂ ਇੰਨੇ ਕ੍ਰੋਧ ਵਿੱਚ ਆਉਂਦਾ ਹੈ, ਇੰਨੇ ਗੁੱਸੇ ਵਿੱਚ ਆਉਂਦਾ ਹੈ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਲੱਤ ਮਾਰ ਕੇ ਉਸ ਥਾਂ ਤੋਂ ਥੱਲੇ ਡੇਗ ਦਿੰਦਾ ਹੈ। ਬੁਰਾ ਕਰੈ ਸੋ ਕੇਹਾ ਸੀਜੈ। ਉਹਨੂੰ ਕੀ ਲੱਗ ਰਿਹਾ? ਉਹਨੂੰ ਇਹ ਲੱਗ ਰਿਹਾ ਵੀ ਮੈਂ ਜੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਪਾਸੇ ਕਰ ਦਿੱਤਾ ਨਾ, ਤੇ ਫਿਰ ਮੈਂ ਇੱਥੇ ਬਹਿ ਜਾਵਾਂਗਾ, ਜਦੋਂ ਮੈਂ ਇੱਥੇ ਬਹਿ ਗਿਆ ਫਿਰ ਮੈਂ ਕਾਮਯਾਬ ਹਾਂ, ਲੋਕ ਮੈਨੂੰ ਮੱਥੇ ਟੇਕਣਗੇ, ਲੋਕ ਮੈਨੂੰ ਨਮਸਕਾਰਾਂ ਕਰਨਗੇ। ਪਰ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਬੁਰਾ ਕਰੇ ਸੋ ਕੇਹਾ ਸੀਜੈ। ਜਿਹੜਾ ਦੂਜਿਆਂ ਦਾ ਬੁਰਾ ਕਰਕੇ ਉਹਦੇ ਵਿੱਚੋਂ ਆਪਣੀ ਕਾਮਯਾਬੀ ਲੱਭਦਾ ਹੈ, ਸਤਿਗੁਰ ਕਹਿੰਦੇ ਨੇ ਉਹ ਕਦੀ ਕਾਮਯਾਬ ਨਹੀਂ ਹੁੰਦਾ, ਕਦੀ ਕਾਮਯਾਬ ਨਹੀਂ ਹੁੰਦਾ।
ਅਸੀਂ ਕਾਮਯਾਬੀ ਕਿਹਨੂੰ ਸਮਝਨੇ ਆ? ਵੀ ਸੰਸਾਰ ਦੇ ਅੰਦਰ ਚੀਜ਼ਾਂ ਦਾ ਮਿਲ ਜਾਣਾ ਕਾਮਯਾਬੀ ਹੈ? ਨਹੀਂ, ਸੰਸਾਰ ਦੇ ਅੰਦਰ ਵਸਤੂਆਂ ਦਾ ਮਿਲਣਾ ਕਾਮਯਾਬੀ ਨਹੀਂ ਹੈ। ਜੇ ਵਸਤੂਆਂ ਬਹੁਤ ਬੰਦੇ ਨੂੰ ਮਿਲੀਆਂ ਨੇ ਤੇ ਬੰਦੇ ਦੇ ਜੀਵਨ ਦੇ ਅੰਦਰੋਂ ਕੰਟੈਂਟਮੈਂਟ, ਬੰਦੇ ਦੇ ਜੀਵਨ ਦੇ ਅੰਦਰੋਂ ਸੰਤੋਖ ਮੁੱਕਿਆ ਹੈ। ਮੰਨੀਏ ਇਸ ਗੱਲ ਨੂੰ। ਇੱਕ ਮਿੰਟ ਦਾ ਬੰਦੇ ਨੂੰ ਵਸਾਹ ਨਹੀਂ ਹੈਗਾ, ਬਿਸਤਰ ਤੇ ਸੁੱਤਾ ਪਿਆ ਵੀ ਸੋਚੀ ਜਾਂਦਾ ਹੁੰਦਾ ਹੈ। ਇੰਨਾ ਕੁਝ ਜੋੜ ਕੇ ਰੱਖਿਆ ਵੀ ਪਤਾ ਹੈ ਮੈਨੂੰ ਕੋਈ ਚਿੰਤਾ ਨਹੀਂ, ਫਿਰ ਵੀ ਸੋਚ ਕੋਈ ਚੱਲੀ ਹੋਈ ਹੈ ਅੰਦਰ। ਕਿਉਂ? ਦਾਤਾ ਜੀ ਕਹਿੰਦੇ ਨੇ ਉਹ ਜਿਹੜੇ ਕਰਮ, ਜਿਹੜੀ ਚੀਜ਼ ਉਹ ਜਿਹਦੇ ਵਿੱਚੋਂ ਸੰਤੋਖ ਲੱਭ ਰਿਹਾ ਨਾ, ਉਹਦੇ ਵਿੱਚੋਂ ਉਹਨੂੰ ਮਿਲ ਹੀ ਨਹੀਂ ਰਹੀ ਉਹ ਚੀਜ਼, ਕਿਉਂਕਿ ਉਹਦੇ ਵਿੱਚ ਹੈ ਹੀ ਨਹੀਂ। ਦਾਤਾ ਜੀ ਇਸੇ ਕਰਕੇ ਕਹਿ ਰਹੇ ਨੇ, ਪਾਤਸ਼ਾਹ ਕਹਿੰਦੇ ਨੇ ਬੁਰਾ ਕਰੇ ਸੋ ਕਿਹਾ ਸੀਜੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਤੁਸੀਂ ਕੱਲ ਪ੍ਰਕਾਸ਼ ਪੁਰਬ ਮਨਾ ਕੇ ਗਏ ਹੋ। ਸਤਿਗੁਰੂ ਜੀ ਗੁਰਤਾ ਗੱਦੀ ਤੇ ਬੈਠਦੇ ਨੇ। ਦਾਤਾ ਜੀ ਜਦੋਂ ਪ੍ਰਗਟ ਹੁੰਦੇ ਨਾ, ਭਾਈ ਮੱਖਣ ਸ਼ਾਹ ਲੁਬਾਣਾ ਜੀ ਜਦੋਂ ਪ੍ਰਗਟ ਕਰਦੇ ਨੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਸਤਿਗੁਰ ਪਾਤਸ਼ਾਹ ਜੀ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ ਘਰ ਦੇ ਅੰਦਰ, ਅਸਥਾਨ ਦੇ ਅੰਦਰ ਨੇ ਤੇ ਧੀਰਮਲ ਜਿਹੜਾ ਹੈ, ਬਾਬਾ ਗੁਰਦਿੱਤਾ ਜੀ ਦਾ ਵੱਡਾ ਪੁੱਤਰ ਸੀ ਧੀਰਮਲ, ਛੋਟੇ ਸਨ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ। ਧੀਰਮਲ ਦਾ ਸੁਭਾਅ ਚੰਗਾ ਨਹੀਂ ਸੀ, ਇਸ ਕਰਕੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੇ ਤੋਂ ਬਾਅਦ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਬਾਬਾ ਗੁਰਦਿੱਤਾ ਜੀ ਦੇ ਛੋਟੇ ਪੁੱਤਰ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਨੂੰ ਦਿੱਤੀ। ਹੁਣ ਧੀਰਮਲ ਦੇ ਮਨ ਅੰਦਰ ਇਹ ਈਰਖਾ ਬਣ ਗਈ ਵੀ ਮੈਨੂੰ ਗੱਦੀ ਕਿਉਂ ਨਹੀਂ ਮਿਲੀ, ਮੈਂ ਵੱਡਾ, ਮੈਨੂੰ ਮਿਲਣੀ ਚਾਹੀਦੀ ਸੀ। ਹੁਣ ਉਹਨੇ ਕੀ ਕੀਤਾ? ਬੁਰਾ ਕਰੇ, ਉਹਨੇ ਬੁਰਾ ਕਰਨ ਦੇ ਲਈ ਕਾਰਜ ਸ਼ੁਰੂ ਕਰ ਦਿੱਤੇ। ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਤੇ ਪੇਸ਼ ਨਹੀਂ ਗਈ, ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਦਾ ਵੱਲ ਵੀ ਬੜੇ ਯਤਨ ਕੀਤੇ, ਪਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਬੈਠੇ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਸੁਭਾਅ ਬੜਾ ਸ਼ਾਂਤ ਸੀ। ਔਰ ਇਹ ਗੱਲ ਚੇਤੇ ਰੱਖਿਓ, ਗੁਰੂ ਕਾਲ ਦੇ ਅੰਦਰ, ਗੁਰੂ ਪਰਿਵਾਰਾਂ ਦੇ ਅੰਦਰ ਤੁਸੀਂ ਵੇਖੋਗੇ ਇਹ ਈਰਖਾ ਜਿਹੜੀ ਹੈ ਨਾ, ਇਹ ਜ਼ਰੂਰੀ ਇਸ ਹਰ ਬੰਦੇ ਦੀ ਮੈਂਟੈਲਿਟੀ ਵਿੱਚ ਹੁੰਦੀ ਹੈ, ਸੁਰਤ ਵਿੱਚ ਹੁੰਦੀ ਹੈ। ਬਾਬਾ ਦਾਤੂ ਜੀ ਸੁਰਤ ਵਿੱਚ ਸੀ, ਬਾਬਾ ਮੋਹਨ ਜੀ, ਉਹਨਾਂ ਪੋਥੀਆਂ ਨਹੀਂ ਸੀ ਦਿੱਤੀਆਂ ਗੁਰੂ ਪਾਤਸ਼ਾਹ ਜੀ ਦੇ ਵਕਤ ਮੰਦਰ ਅੰਦਰ ਖਿਆਲ, ਬਾਬਾ ਪ੍ਰਿਥੀ ਚੰਦ, ਬਾਬਾ ਮਹਾਦੇਵ। ਹੁਣ ਜਦੋਂ ਇਹ ਸਾਰੀਆਂ ਤੁਸੀਂ ਦੇਖਦੇ ਹੋ, ਬਾਬਾ ਪ੍ਰਿਥੀ ਚੰਦ ਤੇ ਕਿੰਨੇ ਯਤਨ ਕਰਦਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ, ਚਾਰ ਵਾਰੀ ਯਤਨ ਕਰਦਾ ਵੀ ਮੈਂ ਮਾਰ ਦਿਆਂ ਤਾਂ ਕਿ ਕੱਲ ਨੂੰ ਮੇਰਾ ਪੁੱਤਰ ਮਿਹਰਬਾਨ ਗੱਦੀ ਤੇ ਬਹਿ ਜਾਏ। ਬੁਰਾ ਕਰਨ ਦੇ ਲਈ ਕਿੰਨੇ ਯਤਨ ਕਰਦਾ। ਪਰ ਪਾਤਸ਼ਾਹ ਜੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਆਪਣੇ ਆਸਨ ਤੇ ਨੇ, ਘਰ ਵਿੱਚ ਨੇ, ਸੰਗਤ ਵਿੱਚ ਬੈਠੇ ਨੇ, ਤੇ ਧੀਰਮਲ ਜਿਹੜਾ ਨਾ, ਇਹ ਕੀ ਕਰਦਾ ਫਿਰ? ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਉੱਤੇ ਗੋਲੀ ਚਲਾ ਦਿੰਦਾ।
ਇਹ ਧੀਰਮਲ ਕਹਿਣ ਧੀਰਮਲ ਦੇ ਕਹਿਣ ਤੇ ਜਿਹੜਾ ਸੀਹਾ ਮਸੰਦ ਸੀ, ਇਹ ਗੁਰੂ ਘਰ ਵੱਲੋਂ ਹੈ ਤੇ ਮਸੰਦ ਸੀ, ਪਰ ਇਸ ਮਸੰਦ ਨੂੰ ਧੀਰਮਲ ਨੇ ਆਪਣੇ ਨਾਲ ਗੰਢ ਲਿਆ। ਮਸੰਦ ਦਾ ਮਤਲਬ ਸੀ ਉਸ ਵੇਲੇ ਜਿਹੜੇ ਗੁਰੂ ਦੇ ਪ੍ਰਚਾਰਕ ਹੁੰਦੇ ਸਨ, ਪ੍ਰਚਾਰ ਕਰਨ ਵਾਲੇ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਮਸੰਦ ਪ੍ਰਥਾ ਸ਼ੁਰੂ ਕੀਤੀ ਸੀ। ਹੁਣ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਉੱਤੇ ਸੀਹੇ ਮਸੰਦ ਤੇ ਕਹਿਣ ਦੇ ਉੱਤੇ ਧੀਰਮਲ ਗੋਲੀ ਚਲਾਉਂਦਾ ਹੈ, ਤੇ ਉਸ ਵੇਲੇ ਗੁਰੂ ਕੇ ਪਿਆਰਿਆਂ ਨੂੰ, ਗੁਰੂ ਕੇ ਸਿੱਖਾਂ ਨੂੰ ਭਾਈ ਮੱਖਣ ਸ਼ਾਹ ਲੁਬਾਣਾ ਜੀ ਵੀ ਆ ਜਾਂਦੇ ਨੇ। ਉਹ ਕਹਿੰਦੇ ਨੇ, ਸਤਿਗੁਰੂ ਜੀ, ਇਹ ਕਾਰਜ ਕਰਨ ਵਾਲਾ ਧੀਰਮਲ ਹੈ। ਬੜੇ ਰੋਹ ਵਿੱਚ ਨਿਕਲਦੇ ਨੇ, ਗੁੱਸੇ ਵਿੱਚ, ਤੇ ਸੀਹੇ ਮਸੰਦ ਦੀਆਂ ਨਾ ਮਸ਼ਕਾਂ ਬੰਨ੍ਹ ਕੇ, ਹੱਥ ਬੰਨ੍ਹ ਕੇ, ਪੈਰ ਬੰਨ੍ਹ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੱਗੇ ਲਿਆ ਕੇ ਸੁੱਟ ਦਿੰਦੇ ਨੇ। ਸਤਿਗੁਰੂ ਜੀ, ਦੱਸੋ ਕੀ ਕਰਨਾ ਇਹਦਾ? ਗੋਲੀ ਵੀ ਚਲਾਉਂਦਾ ਹੈ ਸੀਹਾ ਮਸੰਦ ਧੀਰਮਲ ਦੇ ਕਹਿਣ ਤੇ, ਸਮਾਨ ਵੀ ਗੁਰੂ ਘਰ ਦੇ ਵਿੱਚੋਂ ਲੁੱਟ ਕੇ ਲੈ ਜਾਂਦਾ ਹੈ। ਜਿਹੜੀ ਬੀੜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਲਿਖੀ ਸੀ ਨਾ ਸੋਲਾਂ ਸੌ ਚਾਰ ਈਸਵੀ ਦੇ ਅੰਦਰ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵੀ ਚੁੱਕ ਕੇ ਲੈ ਜਾਂਦਾ ਹੈ ਧੀਰਮਲ ਦੇ ਕਹਿਣ ਦੇ ਉੱਤੇ ਸੀਹਾ ਮਸੰਦ। ਹੁਣ ਜਦੋਂ ਮਸ਼ਕਾਂ ਬੰਨ੍ਹ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੱਗੇ ਲਿਆਂਦਾ ਗਿਆ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਪਤਾ ਕੀ ਕਹਿੰਦੇ ਨੇ? ਸਤਿਗੁਰ ਕਹਿੰਦੇ ਨੇ, ਨਹੀਂ, ਛੱਡ ਦਿਓ, ਤੇ ਹੱਥ ਖੋਲ ਦਿਓ। ਭਾਈ ਮੱਖਣ ਸ਼ਾਹ ਲੁਬਾਣਾ ਕਹਿੰਦਾ, ਸਤਿਗੁਰ ਜੀ, ਇਹਨੇ ਗੋਲੀ ਚਲਾਈ ਤੁਹਾਡੇ ਤੇ, ਇਹ ਤੇ ਬਾਬੇ ਨਾਨਕ ਦੀ ਬੜੀ ਬਖਸ਼ਿਸ਼ ਸੀ, ਗੋਲੀ ਤੁਹਾਨੂੰ ਲੱਗੀ ਨਹੀਂ, ਤੁਹਾਡੇ ਮੱਥੇ ਦੇ ਕੋਲੋਂ ਦੀ ਲੰਘ ਗਈ ਹੈ, ਜੇ ਲੱਗ ਜਾਂਦੀ ਸਤਿਗੁਰ ਸਾਡਾ ਕੀ ਹੁੰਦਾ? ਸਤਿਗੁਰ ਕਹਿੰਦੇ ਨੇ, ਕੋਈ ਨਹੀਂ, ਗੁਰੂ ਨਾਨਕ ਰੱਖਣਹਾਰ ਨੇ, ਤੁਸੀਂ ਛੱਡ ਦਿਓ ਇਹਨੂੰ। ਪਾਤਸ਼ਾਹ ਜੀ ਦੇਖੋ ਕਿੰਨਾ ਧਿਆਨ ਰੱਖਦੇ ਨੇ ਇਸ ਚੀਜ਼ ਦਾ ਵੀ, ਵੀ ਇਹ ਵਿਰੋਧ ਇੱਕ ਪਰਿਵਾਰ ਦੇ ਅੰਦਰ ਹੈ। ਅੱਜ ਤੇ ਭਰਾ ਦੀ ਭਰਾ ਨਾਲ ਨਾ ਬਣੇ ਤੇ ਭਰਾ ਕੋਰਟ ਵਿੱਚ ਚਲਾ ਜਾਂਦਾ, ਕਚਹਿਰੀਆਂ ਵਿੱਚ ਚਲਾ ਜਾਂਦਾ ਵੀ ਸਾਡਾ ਸਾਡਾ ਚਾਰ ਛਿੱਲੜਾਂ ਦੇ ਪਿੱਛੇ, ਚਾਰ ਪੈਸਿਆਂ ਦੇ ਪਿੱਛੇ ਬੰਦਾ ਭਰਾ ਭਰਾ ਨੂੰ, ਪਿਓ ਪੁੱਤਰ, ਕਿੰਨੇ ਰਿਸ਼ਤੇ ਤਾਰ-ਤਾਰ ਹੁੰਦੇ ਨੇ ਸਾਡੇ ਸਮਾਜ ਦੇ ਅੰਦਰ, ਸਿਰਫ ਸਿਰਫ ਮਾਇਆ ਦੇ ਪਿੱਛੇ, ਧਨ ਪਿੱਛੇ, ਪਦਾਰਥਾਂ ਦੇ ਪਿੱਛੇ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਨਹੀਂ, ਕਹਿੰਦੇ ਹੱਥ ਛੱਡ ਖੋਲ ਦਿਓ, ਇਹ ਜਿਹੜਾ ਸਮਾਨ ਲੈ ਕੇ ਗਿਆ ਸੀ ਸਮਾਨ ਵੀ ਇਹਨੂੰ ਦੇ ਦਿਓ। ਸਾਰੇ ਸਿੱਖ ਬੜੇ ਹੈਰਾਨ ਹੋਏ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਨੇ, ਕਿਸੇ ਦੇ ਨਾਲ ਵਧੀਕੀ ਕਰਕੇ ਜਾਂ ਜੇ ਕੋਈ ਕਿਸੇ ਦਾ ਬੁਰਾ ਕਰਦਾ ਹੈ, ਕਦੇ ਕਾਮਯਾਬ ਨਹੀਂ ਹੋ ਸਕਦਾ, ਨਹੀਂ ਹੁੰਦਾ। ਧੀਰਮਲ ਨਹੀਂ ਸੀ ਹੋਇਆ, ਬਾਬਾ ਪ੍ਰਿਥੀ ਚੰਦ ਨਹੀਂ ਹੋਇਆ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਜਿਹੜਾ ਜਿਹੜਾ ਮਨੁੱਖ ਸੰਸਾਰ ਦੇ ਅੰਦਰ ਬੁਰਾ ਕਰਦਾ ਹੈ, ਮੈਂ ਇਸੇ ਕਰਕੇ ਸ਼ੁਰੂ ਤੋਂ ਸੰਸਾਰਿਕ ਵਰਤਾਰੇ ਦੀਆਂ ਐਗਜ਼ਾਮਪਲਾਂ ਦਿੱਤੀਆਂ ਵੀ ਅੱਜ ਸਮਾਜ ਦੇ ਅੰਦਰ, ਸੰਸਾਰ ਦੇ ਅੰਦਰ ਜਿਹੜਾ ਜਿਹੜਾ ਬੰਦਾ ਬੁਰੇ ਵਾਲੇ ਪਾਸੇ ਸੋਚਦਾ ਵੀ ਕਿਸੇ ਦਾ ਬੁਰਾ ਕਰਕੇ ਮੈਂ ਕਾਮਯਾਬ ਹੋਵਾਂ, ਸਤਿਗੁਰੂ ਜੀ ਕਹਿੰਦੇ ਨੇ ਨਹੀਂ ਹੋ ਸਕਦਾ।
ਅਸਲ ਵਿੱਚ ਉਹਦੀ ਮੈਂਟੈਲਿਟੀ, ਉਹਦੀ ਸੁਰਤ ਅੰਦਰ ਜੰਗਲ ਰਾਜ ਹੈ। ਉਹ ਚਾਹੁੰਦਾ ਮੈਨੂੰ ਹਰ ਚੀਜ਼ ਵਿੱਚੋਂ ਪ੍ਰੋਫਿਟ ਮਿਲੇ, ਹਰ ਚੀਜ਼ ਵਿੱਚੋਂ ਮੈਨੂੰ ਲਾਭ ਮਿਲੇ। ਉਹ ਲਾਭ ਲਈ ਜੀ ਰਿਹਾ। ਉਹਦੇ ਲਈ ਰਿਸ਼ਤੇ ਮਾਇਨੇ ਨਹੀਂ ਰੱਖਦੇ, ਸੰਸਾਰ ਮਾਇਨੇ ਨਹੀਂ ਰੱਖਦਾ, ਦੁਨੀਆ ਦੇ ਅੰਦਰ ਮਨੁੱਖੀ ਕਦਰਾਂ ਕੀਮਤਾਂ ਕੋਈ ਮਾਇਨੇ ਨਹੀਂ ਰੱਖਦੀਆਂ। ਤੇ ਪਾਤਸ਼ਾਹ ਜੀ ਕਹਿੰਦੇ ਨੇ ਫਿਰ ਉਹ ਹੁੰਦਾ ਕੀ ਏ? ਆਪਣੇ ਰੋਹ ਆਪੇ ਹੀ ਦੱਜੈ। ਰੋਹ ਦਾ ਮਤਲਬ ਹੁੰਦਾ ਗੁੱਸਾ, ਕ੍ਰੋਧ। ਸਾਹਿਬ ਕਹਿੰਦੇ ਨੇ ਆਪਣੇ ਕ੍ਰੋਧ ਦੇ ਅੰਦਰ ਆਪੇ ਹੀ ਦੱਜੈ। ਦੱਜੈ ਦਾ ਮਤਲਬ ਹੁੰਦਾ ਸੜਨਾ। ਸਾਹਿਬ ਕਹਿੰਦੇ ਨੇ ਐਸਾ ਮਨੁੱਖ ਆਪਣੇ ਕ੍ਰੋਧ ਦੇ ਅੰਦਰ ਆਪ ਹੀ ਸੜਦਾ ਰਹਿੰਦਾ ਹੈ। ਉਹਨੂੰ ਟਿਕਾ ਥੋੜਾ, ਉਹ ਹੋ ਸਕਦਾ ਉਹਦੇ ਕੋਲੋਂ ਚਾਰ ਪੈਸੇ ਵੱਧ ਜੁੜ ਜਾਣ, ਚੰਗੀਆਂ ਮਕਾਨ ਕੋਠੀਆਂ ਬਣਾ ਲਏ, ਗੱਡੀਆਂ ਦਸ ਬਾਰਾਂ ਘਰ ਦੇ ਬਾਹਰ ਖੜੀਆਂ ਹੋਣ, ਪਰ ਸਤਿਗੁਰ ਕਹਿੰਦੇ ਨੇ ਜਿਹੜਾ ਉਹਦੇ ਅੰਦਰ ਕ੍ਰੋਧ ਈਰਖਾ ਹੈ ਨਾ, ਉਹਨੂੰ ਸਾੜ ਰਹੀ ਹਰ ਵੇਲੇ, ਉਹ ਉਹਨੂੰ ਉਹਨੂੰ ਸਕੂਨ ਵਿੱਚ ਜੀਣ ਨਹੀਂ ਦੇ ਰਹੀ। ਇਸੇ ਕਰਕੇ ਦਾਤਾ ਜੀ ਕਹਿ ਰਹੇ ਨੇ, ਭਾਈ ਜੇ ਕਿਸੇ ਦਾ ਬੁਰਾ ਕਰਕੇ ਤੂੰ ਇਹ ਸੋਚਣਾ ਵੀ ਮੈਂ ਕਾਮਯਾਬ ਹੋ ਜਾਵਾਂਗਾ, ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਨਹੀਂ ਕਾਮਯਾਬ ਹੋਏਗਾ, ਬਲਕਿ ਤੈਨੂੰ ਮਿਲੇਗਾ ਕੀ? ਦਾਤਾ ਜੀ ਕਹਿੰਦੇ ਨੇ ਆਪਣੇ ਰੋਹ ਆਪੇ ਹੀ ਦੱਜੈ। ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕ ਪੜ੍ਹਦੇ ਹੋ ਨਾ, ਬਾਬਾ ਜੀ ਕਹਿੰਦੇ ਨੇ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਬਾਬਾ ਜੀ ਕਹਿੰਦੇ ਨੇ ਬੁਰਾ ਹੈ ਨਾ ਬੁਰਾ ਕੋਈ, ਉਹਦਾ ਵੀ ਭਲਾ ਲੋਚਿਆ ਕਰ, ਉਹਦਾ ਵੀ ਭਲਾ ਕਰਿਆ ਕਰ। ਤੁਸੀਂ ਗੁਰੂ ਕਾਲ ਦੇ ਅੰਦਰ ਵੇਖੋ, ਸਤਿਗੁਰ ਨੇ ਕਦੀ ਕਿਸੇ ਨਾਲ ਵਧੀਕੀ ਨਹੀਂ ਕੀਤੀ, ਕਦੀ ਕਿਸੇ ਨਾਲ ਸਤਿਗੁਰ ਨੇ, ਬੁਰੇ ਤੋਂ ਬੁਰਾ ਇਨਸਾਨ ਵੀ ਗੁਰੂ ਚਰਨਾਂ ਵਿੱਚ ਆਇਆ ਨਾ, ਸਤਿਗੁਰ ਪਾਤਸ਼ਾਹ ਜੀ ਨੇ ਉਹਨੂੰ ਵੀ ਸਮਝਾਇਆ ਹੀ ਹੈ। ਕਦੀ ਇਹ ਨਹੀਂ ਆਖਿਆ ਵੀ ਨਹੀਂ ਇਹਦਾ ਸਮਾਨ ਲੁੱਟ ਲਓ, ਇਹਦੇ ਕੋਲ ਆਹ ਖੋਹ ਲਓ, ਇਹਦੇ ਕੋਲ ਆਹ ਲੈ ਲਓ। ਹਾਂ, ਜਿੱਥੇ ਵਧੀਕੀ ਇੰਨੀ ਵੱਧ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠੇ ਨੇ। ਜੇ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਚਾਹੁੰਦੇ ਤੇ ਤੱਤੀ ਤਵੀ ਤੇ ਕੋਈ ਚੀਜ਼ ਨਹੀਂ ਸੀ ਹੈਗੀ, ਪਰ ਸਤਿਗੁਰੂ ਜੀ ਸਬਰ ਵਿੱਚ ਬੈਠੇ ਨੇ ਨਾ, ਦਾਤਾ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਤੇ ਜੇ ਜ਼ਰੂਰਤ ਪਈ ਵੀ ਬੰਦਾ ਸਾਹਮਣੇ ਵਾਲਾ ਇੰਨੀ ਵਧੀਕੀ ਕਰਕੇ ਵੀ ਨਹੀਂ ਮੰਨਿਆ, ਉਹ ਅਜੇ ਵੀ ਆਪਣੀ ਵਧੀਕੀ ਹੋਰ ਵਧਾਉਣਾ ਚਾਹੁੰਦਾ ਹੈ, ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿੰਦੇ ਨੇ ਨਹੀਂ, ਵਧੀਕੀ, ਜ਼ਬਰ ਤੇ ਜ਼ੁਲਮ ਇਹ ਨਹੀਂ ਬਰਦਾਸ਼ਤ ਕੀਤਾ ਜਾ ਸਕਦਾ। ਉਹਦੇ ਲਈ ਫਿਰ ਸਤਿਗੁਰ ਨੇ ਹੱਥ ਵਿੱਚ ਤਲਵਾਰ ਵੀ ਫੜੀ। ਚਾਰ ਜੰਗਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲੜੀਆਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਚੌਦਾਂ ਜੰਗਾਂ ਲੜੀਆਂ। ਪਰ ਇਤਿਹਾਸ ਗਵਾਹ ਹੈ, ਦੁਨੀਆ ਦੀ ਤਾਰੀਖ ਗਵਾਹ ਹੈ, ਇਹਨਾਂ ਚੌਦਾਂ ਜੰਗਾਂ ਦੇ ਅੰਦਰ ਸਤਿਗੁਰ ਨੇ ਕਦੀ ਕਿਸੇ ਦਾ ਬੁਰਾ ਨਹੀਂ ਕੀਤਾ ਹੈਗਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ ਇੰਨੇ ਦਿਆਲੂ ਸਨ, ਜਿਹੜਾ ਤੀਰ ਉਹਨਾਂ ਦੀ ਕਮਾਨ ਵਿੱਚੋਂ ਨਿਕਲਦਾ ਸੀ, ਉਸ ਤੀਰ ਦੇ ਅੱਗੇ ਵੀ ਸਤਿਗੁਰੂ ਜੀ ਸੋਨਾ ਲਾ ਕੇ ਭੇਜ ਲਾ ਕੇ ਰੱਖਦੇ ਹੁੰਦੇ ਸਨ, ਤਾਂ ਕਿ ਜਿਹਨੂੰ ਇਹ ਤੀਰ ਲੱਗੇ, ਜੇ ਉਹ ਆਰਥਿਕ ਤੌਰ ਤੇ ਕਮਜ਼ੋਰ ਏ, ਉਹ ਸੋਨੇ ਨਾਲ ਆਪਣਾ ਕੁਝ ਸਵਾਰ ਲਏ।
ਉਹਦੇ ਘਰ ਵਾਲੇ ਨਾ ਕਹਿਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਹਾਲਾਂਕਿ ਉਹ ਤੀਰ ਜ਼ੁਲਮ ਦੇ ਖਿਲਾਫ ਚੱਲਿਆ ਹੈ, ਪਰ ਜ਼ੁਲਮ ਦੇ ਵਿੱਚ ਵੀ ਮੇਰੇ ਸਤਿਗੁਰੂ ਜੀ ਪਰਉਪਕਾਰ ਕਰਦੇ ਨੇ। ਐਵੇਂ ਥੋੜਾ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਵੱਡ ਜੋਧਾ ਬਹੁ ਪਰੇ ਉਪਕਾਰੀ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ। ਸਤਿਗੁਰੂ ਜੀ ਤਾਂ ਹੀ ਕਹਿੰਦੇ ਨੇ, ਆਪਣੇ ਰੋਹ ਆਪੇ ਹੀ ਦੱਜੈ। ਉਹ ਆਪਣੇ ਰੋਹ ਦੇ ਅੰਦਰ, ਆਪਣੇ ਕ੍ਰੋਧ ਦੇ ਅੰਦਰ ਆਪ ਸੜਦਾ ਹੈ। ਫਿਰ ਪਾਤਸ਼ਾਹ ਕਹਿੰਦੇ ਨੇ ਮਨਮੁਖ ਕਮਲਾ। ਸਾਹਿਬ ਕਹਿੰਦੇ ਨੇ ਉਹ ਮਨਮੁਖ ਹੈ, ਅਸਲ ਵਿੱਚ ਉਹ ਮਨ ਦਾ ਪ੍ਰੇਰਿਆ ਕਰਮ ਕਰ ਰਿਹਾ। ਧਿਆਨ ਦੇਣਾ, ਮਨ ਜਿਹੜਾ ਹੈ ਨਾ ਮਨ, ਮੈਂ ਪਹਿਲੋਂ ਆਰੰਭ ਵਿੱਚ ਬੇਨਤੀ ਕੀਤੀ, ਇਹਦੇ ਅੰਦਰ ਦੋ ਚੀਜ਼ਾਂ ਹਰ ਵੇਲੇ ਚੱਲਦੀਆਂ ਨੇ, ਦੋ ਚੀਜ਼ਾਂ ਹਰ ਵੇਲੇ। ਜਿਵੇਂ ਜੰਗਲ ਦੇ ਅੰਦਰ ਪਸ਼ੂ ਦੇ ਅੰਦਰ ਪੇਟ ਪੂਰਤੀ ਦਾ ਇੱਕ ਕਰਮ ਹੁੰਦਾ ਨਾ, ਬਸ ਉਹਨੇ ਉਹਨੂੰ ਭੁੱਖ ਲੱਗੀ ਤੇ ਉਹਨੇ ਆਪਣਾ ਪੇਟ ਭਰਨਾ ਹੈ। ਹੁਣ ਪੇਟ ਭਰਨ ਦੇ ਲਈ ਕੀ ਕਰੇਗਾ ਪਸ਼ੂ? ਕਿਸੇ ਦੂਜੇ ਦਾ ਸ਼ਿਕਾਰ ਕਰੇਗਾ। ਇੱਕ ਜਾਨਵਰ ਦੂਜੇ ਨੂੰ ਮਾਰੇਗਾ, ਦੂਜਾ ਤੀਜੇ ਨੂੰ ਮਾਰੇਗਾ, ਜਿਹਦਾ ਜਿੱਥੇ ਵਸ ਚੱਲਦਾ ਕਰ ਰਿਹਾ। ਧਿਆਨ ਦੇਣਾ, ਜਿਹਦਾ ਜਿੱਥੇ ਜ਼ੋਰ ਚੱਲ ਰਿਹਾ ਜੰਗਲ ਦੇ ਵਿੱਚ ਉਹ ਕਰ ਰਿਹਾ। ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਜੀਵ। ਇਸੇ ਤਰ੍ਹਾਂ ਦਾਤਾ ਜੀ ਕਹਿੰਦੇ ਨੇ, ਜਿਹੜਾ ਮਨਮੁਖ ਬੰਦਾ ਹੈ ਨਾ, ਜਦੋਂ ਉਹਦੇ ਅੰਦਰੋਂ ਸੱਚ ਮਰ ਜਾਂਦਾ ਹੈ, ਦਾਤਾ ਜੀ ਕਹਿੰਦੇ ਨੇ ਫਿਰ ਉਹ ਇਹੀ ਕਰਮ ਕਰਦਾ ਜੋ ਪਸ਼ੂ ਕਰਦਾ ਹੈ। ਉਹ ਸਿਰਫ ਆਪਣੇ ਬਾਰੇ, ਆਪਣੇ ਨਿੱਜ ਵਿੱਚ ਜੀਵਨ ਜੀਂਦਾ ਹੈ। ਔਰ ਸਤਿਗੁਰ ਕੀ ਬਾਣੀ ਕਹਿੰਦੀ ਨਹੀਂ, ਦਾਤਾ ਜੀ ਕਹਿੰਦੇ ਨੇ ਜੇ ਜੀਣਾ ਹੈ ਤੇ ਪਾਤਸ਼ਾਹ ਜੀ ਕਹਿੰਦੇ ਨੇ ਫਿਰ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੈ ਸੋਇ। ਸਤਿਗੁਰ ਕਹਿੰਦੇ ਨੇ ਮੈਂ ਚੰਗਾ ਨਹੀਂ, ਦੁਨੀਆ ਦੇ ਅੰਦਰ ਕੋਈ ਵੀ ਸੰਸਾਰ ਦੇ ਅੰਦਰ ਬੁਰਾ ਨਹੀਂ ਹੈਗਾ, ਸਾਰੇ ਭਲੇ ਨੇ। ਪਰ ਅਸਲ ਵਿੱਚ ਦਾਤਾ ਜੀ ਕਹਿੰਦੇ ਨੇ ਮਨਮੁਖ ਕਮਲਾ, ਮਨ ਪਿੱਛੇ ਜੀਵਨ ਜੀਣ ਵਾਲਾ, ਦਾਤਾ ਜੀ ਕਹਿੰਦੇ ਨੇ ਉਹ ਕਮਲਾ ਹੈ। ਤੇ ਕਮਲਾ ਆਪਾਂ ਪਤਾ ਕਿਹਨੂੰ ਕਹਿੰਦੇ ਆ ਸਮਾਜ ਵਿੱਚ? ਜਿਹੜਾ ਮੈਂਟਲੀ ਠੀਕ ਨਾ ਹੋਵੇ। ਦਾਤਾ ਜੀ ਕਹਿੰਦੇ ਨੇ ਉਹ ਕਮਲਾ ਹੈ, ਰਗੜਾ ਹੈ, ਲੁੱਝ ਹੈ। ਦਾਤਾ ਜੀ ਕਹਿੰਦੇ ਨੇ ਉਹ ਦੁਨੀਆ ਦੇ ਝਗੜੇ ਝਮੇਲਿਆਂ ਦੇ ਅੰਦਰ ਹੋਰਨਾਂ ਦੇ ਨਾਲ ਦਾਤਾ ਜੀ ਕਹਿੰਦੇ ਨੇ ਸਾਰੀ ਜ਼ਿੰਦਗੀ ਖਹਿੰਦਾ ਤੇ ਲੜਦਾ ਹੀ ਰਹਿੰਦਾ, ਉਹਦਾ ਕਰਮ ਹੀ ਲੜਨਾ ਹੈ। ਉਹ ਸੰਸਾਰ ਦੀ ਮਾਇਕ ਪਦਾਰਥਾਂ ਦੇ ਰਸ ਕਸ ਵਿੱਚ ਫਸਿਆ ਹੋਇਆ ਸਦਾ ਹੀ ਲੜਦਾ ਹੈ। ਉਹ ਆਪਣਿਆਂ ਨਾਲ ਵੀ ਲੜਦਾ, ਬਗਾਨਿਆਂ ਨਾਲ ਤੇ ਲੜਨਾ ਹੀ ਲੜਨਾ, ਉਹ ਤੇ ਆਪਣਿਆਂ ਨਾਲ ਵੀ ਲੜਦਾ ਹੈ। ਮਨਮੁਖ ਬੰਦਾ ਉਹਦੇ ਸਾਹਮਣੇ ਨਾ ਆਪਣਾ ਨਾ ਪਰਾਇਆ, ਉਹ ਤੇ ਸਿਰਫ ਮਾਇਆ ਲਈ ਜਿੰਦਾ ਹੈ, ਪਦਾਰਥ ਲਈ ਜਿੰਦਾ ਹੈ, ਵਸਤੂ ਲਈ ਜਿੰਦਾ ਹੈ, ਆਪਣੇ ਨਿੱਜ ਲਈ ਜਿੰਦਾ, ਆਪਣੇ ਉਦਰ ਲਈ ਜਿੰਦਾ ਹੈ। ਤੇ ਉਦਰ ਨੂੰ ਭਰਨ ਦੇ ਲਈ ਉਹਦੇ ਸਾਹਮਣੇ ਜੋ ਵੀ ਆ ਜਾਏ ਉਹ ਕਿਸੇ ਨੂੰ ਨਹੀਂ ਛੱਡਦਾ, ਕਿਸੇ ਦੀ ਪਰਵਾਹ ਨਹੀਂ ਕਰਦਾ। ਦਾਤਾ ਜੀ ਕਹਿੰਦੇ ਨੇ ਮਨਮੁਖ ਕਮਲਾ ਰਗੜੈ ਲੂਝੈ, ਗੁਰਮੁਖ ਹੋਏ ਤਿਸ ਸਭ ਕਿਛ ਸੂਝੈ। ਪਰ ਪਾਤਸ਼ਾਹ ਕਹਿੰਦੇ ਨੇ ਜੇ ਤੂੰ ਗੁਰਮੁਖ ਹੋ ਜਾਏ ਨਾ, ਗੁਰੂ ਵਾਲਾ ਬਣ ਜਾਏ, ਤੇਰੀ ਮੱਤ ਵਿੱਚ ਸਿਆਣਪ ਆ ਜਾਏ, ਚੰਗਿਆਈ ਆ ਜਾਏ, ਮਨੁੱਖੀ ਕਦਰਾਂ ਕੀਮਤਾਂ ਤੇਰੇ ਅੰਦਰ ਆ ਜਾਣ, ਤੇ ਦਾਤਾ ਜੀ ਕਹਿੰਦੇ ਨੇ ਫਿਰ ਤੈਨੂੰ ਸਾਰੀ ਸਮਝ ਆ ਜਾਏਗੀ।
ਧਿਆਨ ਦੇਣਾ, ਸਮਝ ਤੋਂ ਬਿਨਾਂ ਹੀ ਹੈ। ਆ ਸਮਾਜ ਦੇ ਅੰਦਰ ਜਿੰਨਾ ਵਰਤਾਰਾ ਅੱਜ ਚੱਲ ਰਿਹਾ, ਸਮਝ ਤੋਂ ਬਿਨਾਂ ਹੀ ਚੱਲ ਰਿਹਾ। ਇੱਥੇ ਜੇ ਬੰਦਾ ਕਿਸੇ ਦਾ ਬੁਰਾ ਲੋਚ ਰਿਹਾ ਨਾ, ਤੇ ਅਸਲ ਵਿੱਚ ਸਮਝ ਹੀ ਨਹੀਂ ਰਿਹਾ ਕਿ ਜੇ ਅੱਜ ਹਾਲਾਤ ਮੈਂ ਇਹ ਬਣਾ ਦਿੱਤੇ ਨੇ ਨਾ, ਵੇਖੋ ਇੱਕ ਮੁਲਕ ਦੂਜੇ ਮੁਲਕ ਨਾਲ ਲੜ ਰਿਹਾ, ਇੱਕ ਦੇਸ਼ ਦੂਜੇ ਦੇਸ਼ ਨਾਲ ਲੜ ਰਿਹਾ, ਇੱਕ ਸਮਾਜ ਦੇ ਅੰਦਰ ਰਹਿਣ ਵਾਲਾ ਇੱਕ ਧਰਮ ਦਾ ਬੰਦਾ ਦੂਜੇ ਧਰਮ ਦੇ ਨਾਲ ਖਹਿ ਖਹਿ ਕੇ ਲੜ ਰਿਹਾ। ਕਿਉਂ ਲੜ ਰਿਹਾ? ਸੂਝ ਤੋਂ ਵਿਹੂਣਾ ਹੈ ਬੰਦਾ। ਗੁਰੂ ਕਹਿੰਦਾ ਸੂਝ ਤੋਂ ਵਿਹੂਣਾ ਨਾ ਬਣੋ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ। ਕਿੱਡੀ ਵੱਡੀ ਫਿਲਾਸਫੀ ਹੈ ਬਾਬਾ ਕਬੀਰ ਸਾਹਿਬ ਜੀ ਦੀ। ਬਾਬਾ ਜੀ ਕਹਿੰਦੇ ਨੇ ਲੜਨਾ ਕਿਹਦੇ ਨਾਲ? ਸਾਰੇ ਰੱਬ ਦੇ ਤੇ ਬੰਦੇ ਹੈਗੇ ਨੇ। ਜੇ ਸਾਰੇ ਰੱਬ ਦੇ ਨੇ ਤੇ ਬਾਬਾ ਜੀ ਕਹਿੰਦੇ ਨੇ ਫਿਰ ਕਿਉਂ ਲੜੀਏ? ਫਿਰ ਜਿੱਥੇ ਕਿਸੇ ਦੇ ਨਾਲ ਭਲਾ ਹੋ ਸਕਦਾ ਕਰੋ, ਕਿਸੇ ਨੂੰ ਜਿਹੜੀ ਜ਼ਰੂਰਤ ਹੈ ਤੁਹਾਡੇ ਕੋਲ ਹੈ, ਤੁਸੀਂ ਕਰ ਸਕਦੇ ਹੋ ਤੇ ਉਹਦਾ ਚੰਗਾ ਕਰੋ, ਫਿਰ ਬੁਰਾ ਕਿਉਂ ਲੋਚਦੇ ਹੋ ਸੰਸਾਰ ਦੇ ਅੰਦਰ? ਪਰ ਜਿਹੜੇ ਵਰਤਾਰੇ ਵਿੱਚ ਆਪਾਂ ਜੀ ਰਹੇ ਹਾਂ, ਇੱਥੇ ਬੰਦਾ ਜਿਸ ਸੈਲਫਿਸ਼ ਭਾਵ ਵਿੱਚ ਜੀ ਰਿਹਾ ਨਾ, ਆਪਣੇ ਮਤਲਬ ਲਈ, ਨਿੱਜ ਲਈ, ਇਹ ਪਸ਼ੂਤਾ ਵਾਲਾ ਜੀਵਨ ਹੈ। ਇਹਨੂੰ ਪਸ਼ੂਤਾ ਵਾਲਾ, ਐਵੇਂ ਨਹੀਂ ਸਤਿਗੁਰ ਨੇ ਆਖਿਆ ਕਰਤੂਤ ਪਸ਼ੂ ਕੀ ਮਾਨਸ ਜਾਤ। ਦਾਤਾ ਜੀ ਕਹਿੰਦੇ ਨੇ ਗੁਰਮੁਖ ਹੋਏ ਤਿਸ ਸਭ ਕਿਛ ਸੂਝੈ। ਜੇ ਗੁਰਮੁਖ ਹੋ ਜਾਏ ਫਿਰ ਇਹਨੂੰ ਸਮਝ ਆ ਜਾਏਗੀ, ਇਹਨੂੰ ਸਮਝ ਆ ਜਾਏਗੀ। ਗੁਰਬਾਣੀ ਸਾਨੂੰ ਸਮਝ ਦੇ ਰਹੀ, ਸਾਨੂੰ ਗੁਰਮੁਖ ਬਣਾ ਰਹੀ। ਤੇ ਪਾਤਸ਼ਾਹ ਕਹਿੰਦੇ ਨੇ ਨਾਨਕ ਗੁਰਮੁਖ ਮਨ ਸਿਉ ਲੂਝੈ। ਪਰ ਗੁਰਮੁਖ ਬਣਨਾ ਸੌਖਾ ਨਹੀਂ ਹੈ। ਸਤਿਗੁਰ ਕਹਿੰਦੇ ਨੇ ਗੁਰਮੁਖ ਉਹ ਬਣਦਾ ਹੈ ਜਿਹੜਾ ਆਪਣੇ ਮਨ ਨਾਲ ਲੂਝਦਾ, ਆਪਣੇ ਮਨ ਨਾਲ ਲੜਦਾ ਹੈ। ਮਨ ਨਾਲ ਲੜਨ ਵਾਲਾ ਗੁਰਮੁਖ ਬਣਦਾ ਹੈ। ਜਿਹੜਾ ਮਨ ਨਾਲ ਨਹੀਂ ਲੜ ਸਕਦਾ ਉਹ ਕਦੀ ਗੁਰਮੁਖ ਨਹੀਂ ਬਣ ਸਕਦਾ। ਮਨ ਨਾਲ ਹੀ ਤੇ ਲੜਨਾ ਪੈਂਦਾ ਹੈ। ਜਦੋਂ ਜ਼ਮੀਨ ਦੇ ਬਟਵਾਰੇ ਹੁੰਦੇ ਨੇ, ਇੱਕ ਭਰਾ ਮਨਮੁਖ ਹੈ, ਦੂਜਾ ਗੁਰਮੁਖ ਹੈ, ਤੇ ਜਿਹੜਾ ਗੁਰਮੁਖ ਹੈ ਨਾ ਉਹ ਇਹ ਸੋਚਦਾ ਵੀ ਕੋਈ ਗੱਲ ਨਹੀਂ, ਜੇ ਚਾਰ ਕਦਮ ਜ਼ਮੀਨ ਇਹਦੇ ਕੋਲੋਂ ਜ਼ਿਆਦਾ ਚਲੀ ਗਈ ਹੈ ਤੇ ਕੋਈ ਪਰਵਾਹ ਨਹੀਂ ਮੈਨੂੰ, ਮਾਲਕ ਨੇ ਮੈਨੂੰ ਹੱਥ ਦਿੱਤੇ ਨੇ, ਮੈਂ ਵੀ ਰੋਟੀ ਕਮਾ ਕੇ ਖਾ ਲਵਾਂਗਾ। ਉਹਦੇ ਕੋਲ ਸੋਝੀ ਹੈ, ਉਹ ਮਨ ਨਾਲ ਲੜ ਰਿਹਾ। ਇਸੇ ਤਰ੍ਹਾਂ ਜਿਵੇਂ ਕਿਸੇ ਬੰਦੇ ਦੀ ਜੇਬ 'ਚੋਂ ਪੈਸੇ ਨਾ ਹੋਣ, ਮਠਿਆਈ ਦੀ ਦੁਕਾਨ ਤੇ ਬੜੀ ਮਿੱਠੀ ਮਠਿਆਈ ਸੋਹਣੀ ਵੇਖ ਲੇ, ਮਨ ਡੋਲ ਜਾਏ, ਮਨ ਕਵੇ ਵੀ ਮੈਨੂੰ ਮਿਲ ਜਾਏ, ਲਲਚਾਈਆਂ ਨਿਗਾਹ ਨਾਲ ਖੜਾ ਹੋਵੇ ਤੇ ਦੁਕਾਨਦਾਰ ਪੁੱਛੇ ਵੀ ਕੀ ਕੁਝ ਚਾਹੀਦਾ ਹੈ? ਉਹ ਆਖੇ ਚਾਹੀਦਾ ਤੇ ਸੀ ਪਰ ਮੇਰੇ ਕੋਲ ਓਨੇ ਪੈਸੇ ਨਹੀਂ। ਦੁਕਾਨਦਾਰ ਨੂੰ ਤਰਸ ਆ ਗਿਆ, ਉਹ ਕਹਿੰਦਾ ਕੋਈ ਗੱਲ ਨਹੀਂ, ਬਾਕੀ ਦੇ ਕੱਲ੍ਹ ਦੇ ਜਾਈਂ। ਉਹ ਕਹਿੰਦਾ ਨਹੀਂ, ਮੈਂ ਆਪਣੇ ਮਨ ਨਾਲ ਹੀ ਲੜ ਲਾਂਗਾ, ਚਾਰ ਪੈਸੇ ਕੱਲ੍ਹ ਹੋਣਗੇ ਤੇ ਕੱਲ੍ਹ ਆ ਕੇ ਖਾ ਲਵਾਂਗਾ, ਪਰ ਅੱਜ ਨਹੀਂ। ਦਾਤਾ ਜੀ ਇਹੀ ਗੱਲ ਕਹਿੰਦੇ ਨੇ, ਸਾਹਿਬ ਕਹਿੰਦੇ ਨੇ ਜਿਹੜਾ ਗੁਰਮੁਖ ਹੈ ਨਾ ਉਹ ਗੁਰਮੁਖ ਤਾਂ ਹੈ ਕਿਉਂਕਿ ਉਹ ਆਪਣੇ ਮਨ ਨਾਲ ਲੜਿਆ। ਮਨ ਜੀਤੈ ਜਗ ਜੀਤ। ਸਤਿਗੁਰ ਕਿਰਪਾ ਕਰਨ, ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦੀ ਦਾਤ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਆਪਣੇ ਚਰਨਾਂ ਵਿੱਚੋਂ ਸਾਨੂੰ ਸਾਰਿਆਂ ਨੂੰ ਬਖਸ਼ਣ। ਬੇਨਤੀ ਹੈ, ਕੱਲ੍ਹ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਪੁਰਬ।